ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਟਾਈਮ 'ਚ ਹੋ ਚੁੱਕਿਆ ਮਾਰਨਿੰਗ ਦੇ ਨੌ ਵੱਜ ਗਏ ਤੇ ਮੈਂ ਬਣਾਉਂਦੀ ਸੀ ਸਬਜ਼ੀ। ਤੇ ਤੁਸੀਂ ਆਖਦੇ ਹੋਵੋਗੇ ਇੰਨੀ ਲੇਟ ਸਬਜ਼ੀ ਕਿਵੇਂ? ਆਪਣੇ ਅੱਜ ਆ ਗਿਆ ਜੀ ਮਿਸਤਰੀ। ਮਿਸਤਰੀ ਕਰਾਂ ਡੈਡੀ ਦੇ ਨਾਲ ਮਾੜਾ ਮੋਟਾ ਜਿਹੜਾ ਸਮਾਨ ਲੈ ਕੇ ਆਉਣਾ, ਡੈਡੀ ਨਾਲ ਲੈ ਕੇ ਗਏ ਆ ਮਿਸਤਰੀ ਨੂੰ, ਉਹ ਗਏ ਆ ਲੈਣ। ਤੇ ਪਹਿਲਾਂ ਆਪਣੇ ਇੱਧਰ ਆ ਇਸ ਦਾ ਕੰਮ ਸਟਾਰਟ ਹੋਊਗਾ, ਜਿਹੜਾ ਕਿ ਆਪਾਂ ਇਹਦੇ ਉੱਤੇ ਚਾਦਰਾਂ ਪਾਉਣੀਆਂ ਜਿਹੜੀਆਂ। ਪਹਿਲਾਂ ਇਹ ਚਾਦਰਾਂ ਪਾਉਣਗੇ, ਕਿਉਂਕਿ ਚਾਦਰਾਂ ਆਪਾਂ ਚੱਕਣੀਆਂ ਨੇ ਉਹ ਵਾਲੀਆਂ ਜਿੱਥੇ ਆਪਣੇ ਉਹ ਟੀਨ ਨੇ, ਉੱਥੇ ਆਪਾਂ ਨਹਾਉਣ ਵਾਲਾ ਬਾਥਰੂਮ ਪਾਉਣਾ ਗਾ। ਤੇ ਫਿਰ ਕਹਿੰਦੇ ਵੀ ਜੇ ਆਪਾਂ ਉੱਧਰ ਕੰਮ ਸਟਾਰਟ ਕਰ ਲਿਆ ਪਹਿਲਾਂ, ਵੀ ਉਹ ਲਾ ਕੇ ਰੱਖਤੀਆਂ, ਕਿਉਂਕਿ ਕਾਫੀ ਚਿਰ ਹੋ ਗਿਆ ਉਹਨਾਂ ਨੂੰ ਪਾਈਆਂ ਨੂੰ। ਕਹਿੰਦੇ ਫਿਰ ਉਹ ਵੀ ਵੀ ਟੁੱਟ ਫੁੱਟ ਨਾ ਜਾਣ, ਕਈ ਵਾਰੀ ਕੋਈ ਇੱਟ ਡਲਾ ਵੱਜਦਾ ਖਰਾਬ ਹੋ ਜਾਣਗੀਆਂ, ਕਹਿੰਦੇ ਫਿਰ ਕਿਸੇ ਕੰਮ ਨਹੀਂ ਆਉਣੀਆਂ। ਕਹਿ ਕਹਿੰਦੇ ਪਹਿਲਾਂ ਉਹ ਚੱਕ ਕੇ ਆਪਾਂ ਇੱਧਰ ਰਸੋਈ ਦੇ ਮੂਹਰੇ ਪਾਵਾਂਗੇ, ਰਸੋਈ ਵਾਲਾ ਤੇ ਆ ਇਹਦੇ ਆਹ ਚੌਂਤਰੇ ਵਾਲਾ ਕੰਮ ਨਿਬੇੜਾਂਗੇ। ਤੇ ਜਸ਼ਨ ਦੇ ਡੈਡੀ ਇੱਧਰ ਉਹ ਪੱਟੀ ਜਾਂਦੇ ਹੈਗੇ, ਜਿਹੜੀ ਕਿ ਬੇਰੀ ਹੈ ਨਾ, ਟਾਹਲੀ ਤੇ ਬੇਰੀ ਆ ਰਹੀ ਸੀ ਨਿੱਕੀ, ਇੱਕ ਨਿੱਕੀ ਜਿਹੀ ਟਾਹਲੀ ਸੀ, ਉਹ ਤਾਂ ਪੱਟਤੀ ਤੇ ਬੇਰੀ ਬਾ ਵੀ ਉਰੇ ਆ ਰਹੀ ਹੈ ਵਾਹਵਾ ਚੌਂਤਰੇ ਤੇ। ਤੁਹਾਨੂੰ ਪਤਾ ਫਿਰ ਰਦੇ ਲੱਗਣਗੇ ਇੱਟਾਂ ਦੇ, ਤੇ ਤਾਂ ਕਰਕੇ ਬੇਰੀ ਨੂੰ ਛਾਂਗ ਦੇਣਗੇ ਤੇ ਟਾਹਲੀ ਨੂੰ ਪੱਟਤਾ, ਕਿਉਂਕਿ ਫਿਰ ਵਿੱਚ ਚੜੂਗੀ ਹੈ ਨਾ। ਤੇ ਬਸ ਡੈਡੀ ਹੋਰੇ ਗਏ ਆ ਸਮਾਨ ਥੱਲਾ ਲੈਣ ਤੇ ਆਪਾਂ ਬਣਾਉਂਦੇ ਸੀਗੇ ਸਬਜ਼ੀ। ਸਬਜ਼ੀ ਆਪਾਂ ਬਣਾਉਣੇ ਆ ਗਾਜਰਾਂ ਦੀ। ਬਸ ਸਬਜ਼ੀ ਬਣਾ ਧਰ ਕੇ ਫਿਰ ਮੈਂ ਮਗਰ ਦੀ ਮਗਰ ਗੁੰਨ ਲੂੰਗੀ ਆਟਾ। ਤੁਹਾਨੂੰ ਪਤਾ ਫਿਰ ਮਿਸਤਰੀ ਥੋੜ੍ਹਾ ਜਿਹਾ ਹੁਣ ਤਾਂ ਲੇਟ ਹੀ ਆਇਆ, ਹੁਣੀ ਪਹਿਲਾਂ ਚਾਹ ਪੀਆਈ ਉਹਨਾਂ ਨੂੰ, ਚਾਹ ਚੂ ਪੀ ਕੇ ਫਿਰ ਡੈਡੀ ਵਰਗੇ ਉੱਧਰ ਵਗ ਗਏ ਸਮਾਨ ਲੈਣ। ਜਸ਼ਨ ਦੇ ਡੈਡੀ ਲੱਗ ਗਏ ਇੱਧਰਲੇ ਪਾਸੇ। ਤੇ ਲਓ ਜੀ, ਆਪਾਂ ਲਾ ਲਈਏ ਤੜਕਾ ਛੜਕਾ ਤੇ ਫਿਰ ਗੁੰਨ ਲਾਂਗੇ ਆਟਾ। ਗਾਜਰਾਂ ਮਟਰ ਬਣਾਵਾਂਗੇ ਆਪਾਂ। ਬਸ ਫਿਰ ਗੁੰਨ ਲਾਂਗੇ ਆਟਾ ਮਗਰ ਦੀ ਮਗਰ ਲਾ ਕੇ ਸਬਜ਼ੀ ਨੂੰ ਤੜਕਾ। ਗਰਮ ਪਾਣੀ ਹੈ ਜੀ, ਮਿੰਟੋ ਮਿੰਟ ਹੀ ਬਣ ਜੂਗੀ ਦਾਲ ਸਬਜ਼ੀ ਆਪਣੀ। ਤੇ ਲਓ ਜੀ, ਮੈਂ ਪਾ ਦਾਂ ਹੁਣ ਇਹ 'ਚ ਸਬਜ਼ੀ। ਲਓ ਜੀ, ਚੱਲੀ ਜਾਂਦਾ ਮਿਸਤਰੀ ਵਾਲਾ ਕੰਮ। ਤੇ ਹੁਣ ਤਾਂ ਕਹਿ ਦੋ ਵੱਜ ਗਏ, ਦੋ ਢਾਈ ਦਾ ਟਾਈਮ ਹੋ ਗਿਆ। ਤੇ ਰੋਟੀ ਪਾਣੀ ਮਿਸਤਰੀ ਨੂੰ ਆਪਾਂ ਛਕਾ ਕੇ, ਚਾਹ ਪਾਣੀ ਪਿਆ ਕੇ ਤੇ ਦੁਬਾਰੇ ਫੇਰ ਲੱਗ ਗਏ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਕਿੰਨਾ ਕੰਮ ਹੋਇਆ। ਇੱਕ ਗੰਧੋਲੀ ਚੱਕੀ ਸੀਗੀ ਜਿਹੜੀ ਵਿਚਾਲੇ ਸੀਗੀ, ਉਹ ਗੰਧੋਲੀ ਚੱਕਣੀ ਪੈਣੀ ਸੀਗੀ। ਉਹ ਤਾਂ ਦੋ ਗੰਧੋਲ ਜਿਹੜੀਆਂ ਆਪਣੀਆਂ ਗੰਧੋਲੀਆਂ ਦੋਨੇ ਹੀ ਚੱਕਾਂਗੇ ਜਿਹੜੀਆਂ ਵਿਚਾਲੇ ਵਿਹੜੇ ਦੇ ਆ।
ਤੇ ਕਿੰਨਾ ਸਾਰਾ ਥਾਂ ਖੁੱਲ੍ਹ ਗਿਆ। ਤੇ ਜਿਹੜੀਆਂ ਉਹ ਇੱਟਾਂ ਕੱਢੀਆਂ ਕੱਢੀਆਂ ਸੀ ਮੈਂ ਤੇ ਮੰਮੀ ਨੇ ਦਿਨੇ, ਜਿਹੜੇ ਦੋ ਘੰਟੇ ਵਿਹਲੀਆਂ ਸੀਗੀਆਂ ਅਸੀਂ, ਤੇ ਉਹ ਇੱਟਾਂ ਤੋਂ ਸਾਰਾ ਮਸਾਲਾ ਲਾਹ ਕੇ ਇੱਟਾਂ ਚਿਣ ਇੱਕ ਪਾਸੋਂ ਚਿਣਤੀਆਂ, ਤੇ ਸਮੈਂਟ ਵਗੈਰਾ ਜਿਹੜਾ ਸਾਰਾ ਸੀਗਾ ਵੀ ਨਿਕਲਿਆ ਉਹਦੇ ਵਿੱਚੋਂ, ਮਸਾਲਾ ਜਿਹੜਾ ਸੀਗਾ ਇੱਟਾਂ ਉੱਤੇ ਲੱਗਿਆ ਲਾਹਿਆ, ਉਹ ਸਾਰਾ ਸਿੱਟਤਾ ਬੱਠਲਾਂ 'ਚ ਪਾ ਪਾ ਕੇ, ਤੇ ਇੱਟਾਂ ਆਪਾਂ ਇਕੱਠੀਆਂ ਕਰਤੀਆਂ। ਤੇ ਹੁਣ ਆਪਾਂ ਤੁਹਾਨੂੰ ਬਾਹਰ ਜਾ ਕੇ ਦਿਖਾਉਣੇ ਆ ਕਿੰਨਾ ਕੰਮ ਹੋ ਗਿਆ, ਕੀ ਕਰੀ ਜਾਂਦੇ ਆ। ਤੇ ਕਿੰਨਾ ਕੁ ਚਾਰ ਪੰਜ ਰਦੇ ਜੇ ਲਾਉਣੇ ਸੀ, ਰਦੇ ਲਾਏ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਰਦੇ ਲਾਤੇ। ਤੇ ਬੁਰਜੀ ਜੀ ਕੱਢੀ ਇੱਕ, ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਇੰਨਾ ਕੁ ਕੰਮ ਹੋਇਆ। ਤੇ ਇੱਕ ਆਹ ਬੁਰਜੀ ਕੱਢੀ ਹੈ ਤੇ ਛੇ ਸੱਤ ਰਦੇ ਲਾਏ ਆ। ਤੇ ਇੱਥੇ ਆਪਾਂ ਪਾਉਣੀਆਂ ਉਹ ਵਾਲੀਆਂ ਚਾਦਰਾਂ, ਉਹ ਖੋਲੀ ਜਾਂਦੇ ਆ ਚਾਦਰਾਂ। ਤੇ ਉਹ ਆਪਣੇ ਮਿਸਤਰੀ ਅੰਕਲ ਤੇ ਜਸ਼ਨ ਦੇ ਡੈਡੀ ਕੱਢੀ ਜਾਂਦੇ ਆ, ਹੌਲ ਕਰਦੇ ਆ। ਇੱਥੇ ਪਾਉਣਾ ਉਹਨੂੰ ਕੀ ਆਖਦੇ ਆ, ਪੈਨਲ, ਚੈਨਰ। ਲਓ ਜੀ, ਫਿਰ ਤੁਹਾਨੂੰ ਦਿਖਾਵਾਂਗੇ। ਇੱਕ ਆਪਾਂ ਆਹ ਗੰਧੋਲੀ ਇਹ ਦੇੜਨੀ ਹੈ, ਕੁਛ ਤਾਂ ਚੱਕਤੀ ਇਹ, ਤੇ ਕੁਛ ਕਹਿੰਦੇ ਵੀ ਬਾਅਦ ਚ ਚੱਕ ਦਾਂਗੇ, ਜਦੋਂ ਆਹ ਚੈਨਲ ਵਗੈਰਾ ਸਾਰਾ ਸੈਟਿੰਗ ਹੋ ਗਈ ਇਹਦੀ, ਫਿਰ ਚੱਕ ਦਾਂਗੇ ਇਹਨੂੰ ਤਾਂ ਬਾਅਦ ਚ, ਕਿਉਂਕਿ ਇਹ ਪੁਰਾਣੀ ਬੜੀ ਹੋਵੇ, ਤੇੜਾਂ ਛੱਡੀ ਖੜੀ ਹੈ ਜਿਵੇਂ ਵੀ, ਤੇ ਮਸਾਲਾ ਮਸੂਲਾ ਜਿਹਾ ਲੈ ਗਿਆ ਵੀ। ਇਹ ਮਿੱਟੀ ਦੇ ਵਿੱਚ ਹੈ, ਤੇ ਹੁਣ ਇਹ ਵਧੀਆ ਬਣਾ ਦਾਂਗੇ ਸੀਮੈਂਟ ਦੇ ਵਿੱਚ ਸੋਹਣੀ। ਆ ਵੀ ਚੱਕਣੀ ਹੈ, ਇੱਥੋਂ ਆਪਾਂ ਚੱਕਤੀ ਗੰਧੋਲੀ ਇੱਥੇ ਸੀ ਜਿਹੜੀ। ਲਓ ਜੀ, ਆਪਾਂ ਦਾਲ ਸਬਜ਼ੀ ਦੀ ਤਿਆਰੀ ਕਰੀ ਜਾਂਦੇ ਹਾਂ। ਤੇ ਆਪਾਂ ਅੱਜ ਬਣਾਵਾਂਗੇ ਆਲੂ, ਮਟਰ, ਗਾਜਰ। ਉਹੀ ਸੀ। ਤੇ ਇੱਧਰੋਂ ਦੇਖੋ ਕਿਵੇਂ ਹੋ ਗਿਆ ਖਾਲੀ ਖਾਲੀ, ਹਨਾ? ਇਹ ਕਿਵੇਂ ਜਿਹਾ ਲੱਗਦਾ ਨਾ, ਹੋਰ ਵਧੀਆ ਲੱਗਦਾ ਨਾ। ਤੇ ਆਹ ਚਾਦਰਾਂ ਲਾ ਲਈਆਂ ਆਪਾਂ, ਤੇ ਇਹ ਚਾਦਰਾਂ ਹੈ ਡੈਡੀ ਹੋਰੇ ਕਰੀ ਜਾਂਦੇ ਆ ਸੈਟਿੰਗ, ਤੇ ਹੈ ਲਾਉਣ। ਤੇ ਆਪਣੀ ਨਵੀਂ ਰਸੋਈ ਜੀ, ਇੱਥੇ ਸਾਰਾ ਕੁਝ ਭਾਂਡੇ ਟੀਂਡੇ ਕਰਕੇ ਨੂਣ ਮਿਰਚ ਸਾਰਾ ਕੁਛ ਇੱਥੇ ਆ ਗਿਆ ਹੁਣ, ਕਿਉਂਕਿ ਅੱਜ ਜੇ ਚਾਦਰਾਂ ਵਾਲਾ ਕੰਪਲੀਟ ਹੁੰਦਾ ਤਾਂ ਫਿਰ ਸਵੇਰੇ ਰਸੋਈ ਵਾਲਾ ਸ਼ੁਰੂ ਕਰਨਗੇ, ਤੇ ਫਿਰ ਰਸੋਈ ਵਾਲਾ ਕੰਪਲੀਟ ਕਰਕੇ ਬਾਥਰੂਮ ਤੇ ਫਿਰ ਆਉਣਗੇ ਬਾਹਰ।
ਬਾਥਰੂਮ।
ਹਾਂ, ਵਾਸ਼ਰੂਮ ਹੁੰਦਾ ਉਹ ਨਹਾਉਣ ਵਾਲਾ, ਹੁਣ ਘਰ ਠੀਕ ਹੈ, ਇਸ਼ਨਾਨ ਘਰ ਠੀਕ ਹੈ। ਹਾਂ, ਤੇ ਤੜਕੇ ਦੇ ਨਹਾਤੇ ਨਹੀਂ ਉਹ ਵੀ ਫਿਰਦੇ ਹੈਗੇ। ਤੇ ਚਲੋ ਹੁਣ ਪਾਣੀ ਦੀ ਬਚਤ ਹੋ ਜੂਗੀ, ਸਹੀ ਗੱਲ ਹੈ ਕਿ
ਪਾਣੀ ਬਚ ਨਾਲ ਲੀੜੇ ਲੀੜੇ ਨਹੀਂ ਹੁੰਦੇ ਧੋਣ ਵਾਲੇ ਬਾਹਰ।
ਹੋਰ ਇੱਕ ਲੋਟ ਹੋਊਗਾ, ਹੱਥ ਨੇ ਨਹਾਵਾਂਗੇ ਬਸ ਪੈਪ ਲੱਗੇ ਹੋਏ। ਤੇ ਚਲੋ ਮੈਂ ਤਾਂ ਅੱਜ ਸਿਰ ਵੀ ਨਹੀਂ ਵਾਹਿਆ, ਉਵੇਂ ਹੀ ਲਈ ਫਿਰਦੀ। ਲਓ ਜੀ, ਸਬਜ਼ੀ ਆਪਣੀ ਬਣੀ ਜਾਂਦੀ ਹੈ, ਆਟਾ ਗੁੰਨਤਾ ਆਪਾਂ, ਤੇ ਆਹ ਆਪਾਂ ਧਾਰ ਕੱਢ ਕੇ ਲਿਆਵਾਂਗੇ, ਆਟਾ ਤਾਂ ਰੱਖਿਆ ਬਾਹਰ। ਤੇ ਮੱਖੀਆਂ ਬਹੁਤ ਜ਼ਿਆਦਾ। ਆਪਣੀ ਆਹ ਰਸੋਈ ਬਣਾ ਲਈ ਆਪਾਂ ਟੈਂਪਰੇਰੀ। ਤੇ ਡੈਡੀ ਵਰਗੇ ਨੇ ਆਹ ਜਿਹੜੀ ਵਿਚਾਲੇ ਕੰਧ ਸੀ ਢਾਤੀ, ਇਹ ਵੀ ਦੇੜਤੀ ਤੇ ਹੁਣ ਸੀਮੈਂਟ ਲਾਈ ਜਾਂਦੇ ਆ। ਇੱਧਰ ਤਿਆਰੀ ਹੋ ਰਹੀ ਹੈ ਚਾਦਰਾਂ ਪਾਉਣ ਦੀ, ਮਿਣਾ ਬਣਾਈ ਹੋਈ ਜਾਂਦੀ ਹੈ। ਬਸ ਜੀ ਟਾਈਮ ਹਜੇ ਪੰਜ ਵਜੇ ਹੈ ਤੇ ਮੈਂ ਆਟਾ ਵੀ ਗੁੰਨਤਾ, ਸਬਜ਼ੀ ਵੀ ਰੈਡੀ ਕਰਤੀ ਤੇ ਬਸ ਹੁਣ ਮੈਂ ਧਾਰਾਂ ਧਾਰਾਂ ਕੱਢ ਕੇ ਫਿਰ ਨਾਲ ਦੀ ਨਾਲ ਰੋਟੀ ਲੱਗ ਜੂੰਗੀ। ਤੇ ਕਿਉਂਕਿ ਮਿਸਤਰੀ ਵੀ ਮੈਂ ਰੋਟੀ ਲੈ ਕੇ ਜਾਣਗੇ ਅੰਕਲ, ਤੇ ਮੈਂ ਆਟਾ ਗੁੰਨਤਾ, ਬਸ ਸਬਜ਼ੀ ਇੱਕ ਸੀਟੀ ਹੋਰ ਲਵਾਉਂਗੀ, ਫਿਰ ਦੇਖਦੇ ਆ। ਤੇ ਬਾਕੀ ਕੱਲ੍ਹ ਆਪਣਾ ਬਲੌਗ ਨਹੀਂ ਆਇਆ ਜੀ, ਕਿਉਂਕਿ ਕੱਲ੍ਹ ਦਾ ਬਹੁਤ ਜ਼ਿਆਦਾ ਨਾ ਵੀ ਨਾਲੇ ਤਾਂ ਵੀ ਵੀ ਟਾਈਫਾਇਡ ਦਾ ਕਰਕੇ ਥਕਾਨ ਜੀ ਹੋ ਗਈ ਸੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਬਾਕੀ ਕੰਮ ਧੰਦਾ ਹੋ ਜਾਂਦਾ ਹੈ ਨਾ, ਉਹ ਵੀ ਆਪਾਂ ਨਹੀਂ ਛੱਡ ਸਕਦੇ। ਤੇ ਬਾਕੀ ਕੁਛ ਮੈਨੂੰ ਆਇਆ ਹੋ ਗਿਆ ਕੱਲ੍ਹ ਹੈ ਨਾ ਵੀ ਮੈਨੂੰ ਪਤਾ ਸੀ ਵੀ ਮਿਸਤਰੀ ਆਊਗਾ ਅੱਜ, ਮੈਂ ਕਿਹਾ ਜਿੰਨੀ ਹੋ ਸਕੇ ਮੈਂ ਰੈਸਟ ਕਰ ਲਾਂ। ਤੇ ਮੈਂ ਦਿਨੇ ਸਾਰਾ ਦਿਨ ਪਈ ਰਹੀ ਤੇ ਕੰਬਲ ਲੈ ਲਿਆ ਸੀਗਾ ਮੈਂ ਤੇ ਆਪਦੇ ਪੱਖਾ ਪੁੱਖਾ ਬੰਦ ਕਰਕੇ ਬਾਹਰ ਬਾਹਰ ਮਤਲਬ ਜੰਗਲਾ ਵਗੈਰਾ ਬੰਦ ਸੀ ਤੇ ਮੈਂ ਪੂਰਾ ਆਪਦੇ ਵੀ ਨਾ ਪਸੀਨਾ ਲਿਆਂਦਾ ਪੂਰਾ ਤੇ ਬਹੁਤ ਜ਼ਿਆਦਾ ਪਸੀਨਾ ਆਇਆ ਤੇ ਤੇ ਤਾਂ ਕਰਕੇ ਪਸੀਨਾ ਆਉਣ ਤੋਂ ਬਾਅਦ ਆਏ ਲੱਗੇ ਮੈਨੂੰ ਹਲਕਾ ਹਲਕਾ ਜਿਹਾ ਹੋਇਆ ਤੇ ਲੱਤਾਂ ਵੀ ਮੇਰੀਆਂ ਇਹ ਤੋਂ ਬਾਅਦ ਜਮਾਂ ਦੁਖਣੋਂ ਹਟ ਗਈਆਂ ਸੀ ਜਦੋਂ ਮੈਂ ਜਦੋਂ ਬਾਹਰ ਪਸੀਨਾ ਨਿਕਲਿਆ, ਪਤਾ ਨਹੀਂ ਟਾਈਫਾਇਡ ਨਿਕਲਿਆ ਮੈਨੂੰ ਨਹੀਂ ਪਤਾ। ਤੇ ਪਰ ਵੀ ਆਖਦੇ ਹੁੰਦੇ ਆ ਵੀ ਮੈਨੂੰ ਅੱਜ ਵਧੀਆ ਲੱਗ ਰਿਹਾ, ਹੌਲਾ ਹੌਲਾ ਜਿਹਾ ਲੱਗ ਰਿਹਾ ਆਪਦਾ ਸਰੀਰ, ਕਿਉਂਕਿ ਦੋ ਦੋ ਤਿੰਨ ਦਿਨ ਕਿਹੜੇ ਚਾਰ ਪੰਜ ਦਿਨਾਂ ਦੀ ਬਹੁਤ ਜ਼ਿਆਦਾ ਤੰਗ ਸੀ ਨਾ ਲੱਤਾਂ ਦੁਖਦੇ, ਲੱਤਾਂ ਦਾ ਲੱਤਾਂ ਤਾਂ ਹੁਣ ਵੀ ਦੁਖਦੀਆਂ ਵੀ ਪੋਚੇ ਲਾਉਣੀ ਜਦੋਂ ਬਹਿੰਦੀ ਹਾਂ ਪੈਰਾਂ ਭਾਰ ਬਹਿੰਦੀ ਹਾਂ ਉਦੋਂ ਦੁਖਦੀਆਂ ਗੀਆਂ, ਊਂ ਨਹੀਂ ਊਂ ਜਿਵੇਂ ਤੁਰੀ ਫਿਰਦੀ ਊਂ ਨਹੀਂ ਪਤਾ ਲੱਗਦਾ, ਜਾਂ ਹੁਣ ਜਿਵੇਂ ਹੱਥ ਨੇ ਬੈੱਡ 'ਤੇ ਪਊਂਗੀ ਉਦੋਂ ਦੁਖਣਗੀਆਂ, ਉਦੋਂ ਐਂ ਲੱਗਣ ਚਪਕੇ ਜਿਹੇ ਪੈਣਗੇ ਲੱਤਾਂ ਦੇ ਵਿੱਚ। ਤੇ ਚਲੋ ਆਖਦੇ ਹੁੰਦੇ ਆ ਮਿਸਤਰੀ ਵਾਲਾ ਕੰਮ ਵੀ ਜ਼ਰੂਰੀ ਸੀਗਾ ਜੀ ਹੈ ਨਾ। ਆਖਦੇ ਹੁੰਦੇ ਆ ਵੀ ਬਹੁਤ ਬਹੁਤ ਸਾਨੂੰ ਇਸ ਸਾਲ ਹੋ ਗਿਆ ਸੀ ਚੀਜ਼ ਨੂੰ ਵੇਟ ਕਰਦੇ ਕਰਦੇ ਨੂੰ ਵੀ ਕਦੋਂ ਸਾਡਾ ਬਾਥਰੂਮ ਬਣੂਗਾ, ਕਦੋਂ ਥੋੜ੍ਹਾ ਮੋਟਾ ਸਾਡੇ ਘਰ ਦਾ ਅਸੀਂ ਮੂੰਹ ਸਿਰ ਕਰਾਂਗੇ ਹੈ ਨਾ। ਤਾਂ ਬਹੁਤ ਟਾਈਮ ਹੋ ਗਿਆ ਸੀ ਵੇਟ ਕਰਦਿਆਂ ਨੂੰ। ਤੇ ਜਦੋਂ ਮਿਸਤਰੀ ਜਦੋਂ ਤੁਹਾਨੂੰ ਘਰੇ ਆ ਗਿਆ ਤੜਕੇ, ਬਸ ਚਾਅ ਚਾਅ ਜਿਹੇ ਜੀ ਭੱਜੇ ਫਿਰਦੇ ਆ ਹੁਣ ਤਾਂ ਵੀ ਹੈ ਨਾ। ਖੁਸ਼ੀ ਹੁੰਦੀ ਹੈ ਜੀ ਜਦੋਂ ਆਪਾਂ ਭਲਾ ਦੀ ਛੋਟਾ ਕੰਮ ਕਰਦੇ ਹਾਂ, ਵੱਡਾ ਕੰਮ ਕਰਦੇ ਹਾਂ, ਖੁਸ਼ੀ ਜ਼ਰੂਰ ਹੁੰਦੀ ਹੈ। ਤੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਚਲੋ ਥੋੜ੍ਹਾ ਜਿਹਾ ਇਹ ਵੀ ਘਰ ਦਾ ਮੂੰਹ ਸਿਰ ਜਿਹਾ ਹੋ ਜਾਊਗਾ ਹੈ ਨਾ। ਪਹਿਲਾਂ ਥੋੜ੍ਹਾ ਜਿਹਾ ਨਾ ਘਰ ਮਤਲਬ ਵੀ ਵੀ ਥਾਂ ਥਾਂ ਜੇ ਤੇ ਜਿਵੇਂ ਸਾਡੇ ਹੁਣ ਇੱਥੇ ਟੀਨ ਪਾ ਰੱਖੀ ਸੀ, ਖੰਡੋਲੀਆਂ ਸੀਗੀਆਂ ਤੇ ਵੀ ਹੋਰ ਹੀ ਲੱਗਦਾ ਸੀਗਾ ਜਿਵੇਂ ਭੀੜਾ ਭੀੜਾ ਜਿਹਾ ਤੇ ਚੁੰਡਾਂ ਜਿਹੀਆਂ ਥਾਂ ਥਾਂ ਬਣੀਆਂ ਪਈਆਂ ਸੀ। ਹੁਣ ਬਹੁਤ ਜ਼ਿਆਦਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ। ਤੇ ਹਜੇ ਜਦੋਂ ਜਦੋਂ ਬਾਥਰੂਮ ਬਣ ਗਿਆ ਮੂਹਰੇ ਆਪਾਂ ਜਿਵੇਂ ਆਪਣੇ ਕੱਪੜੇ ਧੋਣ ਵਾਲੀ ਮਸ਼ੀਨ ਵਾਲੇ ਵਾਸਤੇ ਪਾਧਰਾ ਜਿਹਾ ਬਣਾਵਾਂਗੇ ਤਾਂ ਉਹਦੇ ਕਰਕੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜਦੋਂ ਉਹ ਬਣ ਕੇ ਰੈਡੀ ਹੋ ਗਿਆ। ਤੇ ਚਲੋ ਆਪਾਂ ਦੇਖ ਲਈਏ ਦਾਲ ਸਬਜ਼ੀ, ਚਾਨਣ ਪੈ ਰਿਹਾ ਮਗਰੋਂ। ਤੇ ਜਸ਼ਨ ਦੀ ਵਰਦੀ ਵੁਰਦੀ ਦੇਖੋ ਜੀ ਬੈੱਡ 'ਤੇ ਵੀ ਇਹ ਕੱਪੜੇ ਤੈਅ ਲਾ ਕੇ ਮੈਂ ਬੈੱਡ 'ਤੇ ਰੱਖਤੇ ਸੀ। ਇਹ ਤੋਂ ਬਾਅਦ ਉਹਦੀ ਡੈਡੀ ਨੇ ਬੋਲ ਮਾਰ ਲਿਆ ਤੇ ਕਿਉਂਕਿ ਆਹ ਚਾਦਰਾਂ ਲਾਉਣੀਆਂ ਸੀਗੀਆਂ, ਇਹ ਚਾਦਰਾਂ ਲਵਾਈਆਂ, ਤੁਹਾਨੂੰ ਪਤਾ ਪੁਰਾਣੀਆਂ ਸੀਗੀਆਂ, ਹੌਲੀ ਹੌਲੀ ਆਰਾਮਦਾਰੀ ਜੀ ਨਾਲ ਲਾਈਆਂ ਵੀ ਹੈ ਨਾ ਟੁੱਟ ਨਾ ਜਾਣ, ਵੀ ਫਿਰ ਹੋਰ ਪੈਸੇ ਲੱਗਣ ਨੂੰ ਥਾਂ ਹੋ ਜਾਊਗਾ, ਕਿਉਂਕਿ ਇਹੀ ਚਾਦਰਾਂ ਇੱਧਰੋਂ ਲਾਹ ਕੇ ਆਪਾਂ ਇਹੀ ਰਸੋਈ ਦੇ ਮੂਹਰੇ ਚੌਂਤਰੇ 'ਤੇ ਪਾਉਣੀ ਹੈ। ਤੇ ਚਲੋ ਹੁਣ ਆਪਾਂ ਸਬਜ਼ੀ ਦੇਖ ਲਈਏ, ਫੇਰ ਲਿਆਉਣੇ ਆ ਧਾਰਾਂ ਕੱਢ ਕੇ, ਤੇ ਫਿਰ ਆਪਾਂ ਟਾਈਮ ਨਾਲ ਰੋਟੀ ਪਾਣੀ ਬਣਾ ਦਾਂਗੇ। ਚਲੋ ਆਪਾਂ ਨਹਾ ਨੂਹ ਕੇ ਆਪਾਂ ਫੇਰ ਹੀ ਪ੍ਰਸ਼ਾਦੇ ਛਕਾਂਗੇ ਸਾਰਾ ਟੱਬਰ। ਤੇ ਚਲੋ ਆਪਾਂ ਰੋਟੀ ਸਬਜ਼ੀ ਰੈਡੀ ਕਰਕੇ ਰੱਖ ਦਾਂਗੇ, ਫਿਕਰ ਨਿਬੜ ਜੂਗਾ ਆਪਣਾ। ਫਿਰ ਅੰਕਲ ਕਦੋਂ ਮਰਜ਼ੀ ਜਾਣ, ਰੋਟੀ ਲੈ ਜਾਣਗੇ। ਤੇ ਆਪਾਂ ਸਬਜ਼ੀ ਦੇਖ ਲਈਏ। ਲਓ ਜੀ, ਜਸ਼ਨ ਨੂੰ ਆਪਣੇ ਨੂੰ ਚੰਗੇ ਕੰਮ ਲਾਏ।
ਕੰਧ ਸਾਰੀ ਮੈਂ ਢਾਈ ਆ ਧੱਕੇ ਮਾਰ ਕੇ।
ਹੂੰ, ਧੱਕਾ ਮਾਰ ਕੇ ਸਿੱਟਤੀ ਸਾਰੀ।
ਚੰਗਾ ਕੰਮ ਨਹੀਂ ਥੱਲੇ ਕਰਨਾ।
ਚੰਗਾ ਕੰਮ ਹੀ ਕਰਿਆ ਆਖਦੇ। ਹੂੰ ਜਸ਼ਨ, ਇੰਨਾ ਚਾਅ ਤੈਨੂੰ ਏ। ਹੱਥ ਤੇ ਨਾ ਖਾ ਲਈ ਪੁੱਤ, ਟੇਢਾ ਕਰਕੇ ਇਹਨੂੰ ਨਾ ਇੱਟ ਟੇਢੀ ਕਰਿਆ ਕਰ, ਫੇਰ ਛੇਤੀ ਲਹਿੰਦਾ। ਮੈਂ ਤੇ ਬੀਬੀ ਨੇ ਗੰਧੋਲੀ ਵਾਲੀਆਂ ਇੱਟਾਂ ਸਾਰੀਆਂ ਸਾਫ਼ ਕਰਤੀਆਂ। ਉਹਦਾ ਪੱਕਿਆ ਹੀ ਬਾਹਲਾ ਸੀ ਸੀਮੈਂਟ। ਇਹਦੇ ਉੱਤੇ ਹੀ ਲਾ ਦੋਗੇ, ਦੋ ਲਾਉਂਗੇ?
ਇਹਦੇ ਨਾਲ ਅੱਡ ਲਾ।
ਕਿਉਂ?
ਇਹ ਮੇਰੀਆਂ।
ਅੱਛਾ, ਇਹ ਪਾਪੇ ਨੇ, ਇਹ ਪਾਪੇ ਦੀਆਂ।
ਸ਼ੇਰੂ। ਹਾਂ, ਇਹਦੇ ਨੇ ਕਿੰਨੀਆਂ ਵੱਧ ਹੈ।
ਠੀਕ ਠੀਕ ਹੈ। ਹੂੰ, ਲਓ ਜੀ, ਇੰਨਾ ਖੁੱਲ ਗਿਆ। ਹਜੇ ਜਦੋਂ ਵਧੀਆ ਚੰਗੀ ਤਰ੍ਹਾਂ ਸਾਰਾ ਕੁਝ ਰੈਡੀ ਹੋ ਗਿਆ, ਫਿਰ ਬਹੁਤ ਸੋਹਣਾ ਲੱਗੂਗਾ। ਸ਼ੇਰੂ ਤੇ ਆ ਬਰੇਤੀ ਜੀ ਬਚੀ ਪਈ ਹੈ, ਸੀਮੈਂਟ ਬਰੇਤੀ ਜੀ। ਤੇ ਇੱਧਰ ਆ ਲਾਏ ਆ ਚੈਨਰ ਆ, ਤੇ ਇਹਨਾਂ ਨੂੰ ਚੈਨਰ। ਤੇ ਇਹ ਨਹੀਂ ਤਾਂ ਚਾਦਰਾਂ ਧਰ ਦਿੰਦੇ, ਕਿਉਂਕਿ ਫਿਰ ਇਹ ਸੀਮੈਂਟ ਹਜੇ ਗਿੱਲਾ ਗਾ। ਤੇ ਢਾਲ ਆਪਾਂ ਕਰੀਏ ਮੂਹਰ ਨੂੰ, ਕਿਉਂਕਿ ਜੇ ਆਪਾਂ ਉੱਧਰ ਨੂੰ ਢਾਲ ਕਰਦੇ ਫਿਰ ਬਾਛੜ ਦਾ ਉਹ ਸੀਗਾ ਵੀ ਬਾਛੜ ਬਹੁਤ ਜ਼ਿਆਦਾ ਲੱਗਦੀ। ਜੇ ਆਪਾਂ ਮੂਹਰ ਨੂੰ ਮੂਹਰ ਨੂੰ ਰੱਖਾਂਗੇ ਢਾਲ, ਫਿਰ ਬਾਛੜ ਆ ਜਿਹੜੀ ਚੌਂਤਰੇ ਤੇ ਘੱਟ ਜਾਊਗੀ। ਤੇ ਆਪਣਾ ਦੁੱਧ ਗਰਮ ਹੋਈ ਜਾਂਦਾ ਤੇ ਆਟਾ ਗੋਟਾ ਗੁੰਨ ਰੱਖਿਆ, ਤੇ ਬਸ ਹੁਣ ਵਾਰੀ ਨਾਲ ਸਾਰੇ ਨਹਾ ਲੈਣਗੇ, ਮੈਂ ਦੁੱਧ ਗਰਮ ਕਰਕੇ ਲੱਗ ਜੂ ਰੋਟੀ। ਮੰਮੀ ਕੱਢੀ ਜਾਂਦੇ ਆ ਝੋਟੀ ਦੀ ਧਾਰ। ਲਓ ਜੀ, ਪ੍ਰਸ਼ਾਦੇ ਆਪਣੇ ਬਣ ਗਏ। ਬਾਬਾ ਫੇਰ ਬੋਲੀ ਜਾਂਦਾ ਕਿ ਪੜਦਾ।
ਪੜ੍ਹਦਾ ਬੰਦਾ।
ਤੇ ਰੋਟੀ ਆਪਾਂ ਪਕਾ ਲਈ ਤੇ ਸ਼ੇਰੂ ਤੇ ਜਿੰਮੀ ਦੀਆਂ ਪਕਾ ਰਹੇ ਸੀਗੇ। ਕੁਛ ਕੁ ਪਈਆਂ ਸੀਗੀਆਂ, ਦੁਪਹਿਰੇ ਬਣਾਈਆਂ ਸੀ ਜਿਹੜੀਆਂ।
ਤੜਕੇ ਕਿਵੇਂ ਸੀ, ਹੁਣ ਕਿਵੇਂ ਹੋ ਗਿਆ ਘਰ?
ਕਿਵੇਂ ਘਰ? ਹਾਂ, ਅੱਜ ਮੈਂ ਅੱਗੇ ਬੈਠੀ ਬੈਠੀ ਆਖੀ ਨਹੀਂ, ਮੈਂ ਕਿਹਾ ਐਂ ਲੱਗਦਾ ਹੀ ਨਹੀਂ ਆਪਣਾ ਘਰ, ਉੱਪਰ ਵਾਲੇ ਲੱਗੀ ਜਾਂਦਾ।
ਹੂੰ। ਖੁੱਲਾ
ਇੱਧਰਲੇ ਇੰਨਾ ਖੁੱਲਾ ਹੋ ਗਿਆ, ਅੱਗੇ ਆਪਾਂ ਨੂੰ ਐਂ ਲੱਗਦਾ ਸੀ ਘਰ ਆਪਣਾ ਭੀੜਾ ਹੈ, ਓਨਾ ਹੀ ਖੁੱਲਾ ਹੋ ਗਿਆ। ਦੇਖ ਕਿੰਨਾ ਜ਼ਿਆਦਾ।
ਪਰ ਇਹਨਾਂ ਹੋਰ ਹੋ ਜੂਗਾ।
ਕਿਵੇਂ ਡੈਡੀ?
ਆ ਚੱਕੇ।
ਹਾਂ, ਹਜੇ ਆ ਚੱਕੀ ਉਰਲੀ ਗੰਧੋਲੀ, ਫੇਰ ਹੋਰ ਖੁੱਲੂਗਾ, ਫਿਰ ਤਾਂ ਐਂ ਚੌਰਸ ਚੌਰਸ ਹੋ ਜਾਊਗਾ ਵਧੀਆ। ਬਾਕੀ ਜਦੋਂ ਨਹਾਉਣ ਵਾਲਾ ਤਿਆਰ ਹੋ ਗਿਆ, ਉਦੋਂ ਹੋਰ ਸੋਹਣਾ ਲੱਗੂਗਾ। ਲੱਗੂਗਾ ਸੋਹਣਾ।
ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਜਿਹੜੇ ਭੈਣ ਭਰਾ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅੱਜ ਥੋੜਾ ਜਿਹਾ ਇੱਥੇ ਰਸੋਈ ਦਾ ਉਧਰ ਥੋੜਾ ਜਿਹਾ ਖਲਿਆਰਾ ਪੈਣੇ ਕਰਕੇ ਨਾ ਆਪਾਂ ਨੂੰ ਸਾਰਾ ਕੁਝ ਇੱਧਰ ਲਿਆਉਣਾ ਪੈ ਗਿਆ। ਕਿੰਨਾ ਜ਼ਿਆਦਾ ਇੱਥੇ ਖਲਿਆਰਾ ਜਿਹਾ ਪੈ ਰਿਹਾ, ਹੋਰ ਨੂੰ ਜੇ ਲੱਗਦਾ ਹੋਊਗਾ ਦੇਖਣ ਦੇ ਵਿੱਚ। ਤੇ ਚਲੋ ਆਪਣੀ ਰਸੋਈ ਜਦੋਂ ਸੈੱਟ ਹੋ ਗਈ, ਫਿਰ ਵਧੀਆ ਸੈਟਿੰਗ ਕਰ ਲਾਂਗੇ ਉੱਥੇ ਸਾਰਾ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।